ਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ ਜਦੋਂ ਮਾਛੀਵਾੜੇ ਦੀ ਧਰਤੀ ਤੋਂ ਚੱਲੇ ਨੇ ਭਾਈ ਗਨੀਖਾਂ ਭਾਈ ਨਵੀਖਾਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇਹਨਾਂ ਪੰਜਾਂ ਦੇ ਨਾਲ ਸਤਿਗੁਰੂ ਜੀ ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਚੱਲ ਕੇ ਲਲਕਲਾ ਕਟਾਣਾ ਸਾਹਿਬ ਹੁੰਦੇ ਹੋਏ ਇਸ ਰਾਮਪੁਰ ਪਿੰਡ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਨੇ ਇਸ ਰੇਰੂ ਦੇ ਦਰਖਤ ਤੇ ਸਤਿਗੁਰੂ ਜੀ ਬੈਠੇ ਸਨ ਉਸੇ ਰੇਰੂ ਦੇ ਦਰਖਤ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਰੀਰੂ ਸਾਹਿਬ ਜੀ ਪਿਆ ਇੱਕ ਬੱਚਾ ਜਿਹਦਾ ਨਾਮ ਸੀ ਭਾਰਾ ਮੱਲ ਉਹ ਆਪਣੀ ਮਾਂ ਦੇ ਨਾਲ ਆਇਆ ਬੱਚਾ ਕਹਿਣ ਲੱਗਾ ਸਤਿਗੁਰੂ ਜੀ ਮੈਨੂੰ ਸਾਰੇ ਭਾਰਾ ਭਾਰਾ ਕਹਿੰਦੇ ਨੇ ਮੇਰਾ ਨਾਮ ਭਾਰਾ ਮੱਲ ਹੈ ਪਰ ਅਸਲ ਦੇ ਵਿੱਚ ਮੈਂ ਕੱਖੋਂ ਹੋਣਾ ਬੱਚਿਆ ਤੇਰਾ ਨਾਮ ਜਿਹੜਾ ਹੈ ਭਾਰਾ ਵੀ ਹੈ ਤੇ ਮੱਲ ਵੀ ਹੈ ਤੂੰ ਮੱਲ ਵੀ ਬਹੁਤ ਤਕੜਾ ਹੋਵੇਂਗਾ ਤੇ ਭਾਰਾ ਵੀ ਬਹੁਤ ਹੋਵੇਗਾ ਤੇਰੀ ਕੁੱਲ ਜਿਹੜੀ ਹੈ ਬਹੁਤ ਵਧੇਗੀ ਭਾਈ ਭਾਰਾ ਮੱਲ ਦੀ ਜਿਹੜੀ ਕੋਲ ਹੈ ਉਹ ਸਾਰੇ ਇਸ ਨਗਰ ਦੇ ਵਿੱਚ ਅੱਜ ਵਸ ਰਹੀ ਹੈ। ਸੰਤ ਬਾਬਾ ਅਤਰ ਸਿੰਘ ਜੀ ਨੇ ਆਣ ਕੇ ਇਸ ਅਸਥਾਨ ਨੂੰ ਆਬਾਦ ਕੀਤਾ। ਇਹ ਅਸਥਾਨ ਜਿਹੜਾ ਲੰਮਾ ਸਮਾਂ ਤੱਕ ਬੇਆਬਾਦ ਪਿਆ ਰਿਹਾ। ਇਥੋਂ ਨੇੜੇ ਅਸਥਾਨ ਹੈ ਗੋਖੇ ਦੀ ਛਪੜੀ। ਉੱਥੇ ਜਾ ਕੇ ਤਪ ਕਰਿਆ ਕਰਦੇ ਸਨ। 베ਰੀ ਦੇ ਦਰਖਤ ਦੇ ਹੇਠਾਂ ਬੈਠ ਕੇ ਉਸ ਤੋਂ ਅੱਗੇ ਅਸਥਾਨ ਹੈ ਗੁਰਦੁਆਰਾ ਪੱਕਾਪੂਰਾ ਸਾਹਿਬ। ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਰਾਤ ਨੂੰ ਥੋੜੇ ਸਮੇਂ ਦੇ ਲਈ ਆਰਾਮ ਕਰਦੇ ਸਨ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ। ਉੱਥੇ ਦਾ ਜਿਹੜਾ ਇਹ ਇਤਿਹਾਸ ਆਪ ਜੀ ਨੇ ਦੱਸਿਆ ਵੀ ਉੱਥੇ ਜਿਹੜੀ ਟ੍ਰੇਨ ਹੈ ਉਹਦੀ ਆਵਾਜ਼ ਨਹੀਂ ਆਉਂਦੀ ਜਦੋਂ ਸੰਤ ਬਾਬਾ ਅਤਰ ਸਿੰਘ ਜੀ ਤਪ ਕਰਿਆ ਕਰਦੇ ਸਨ ਉਦੋਂ ਟ੍ਰੇਨਾਂ ਉਸ ਸਥਾਨ ਦੇ ਬਹੁਤ ਨੇੜੇ ਲੰਘਿਆ ਕਰਦੀਆਂ ਸਨ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਭਜਨ ਦੇ ਤਪ ਬੰਦਗੀ ਦੇ ਪ੍ਰਤਾਪ ਦਾ ਸਦਕਾ ਉਸ ਸਥਾਨ ਤੇ ਅੱਜ ਤੱਕ ਪੋਰਾ ਸਾਹਿਬ ਦੇ ਅੰਦਰ ਟ੍ਰੇਨ ਦੀ ਆਵਾਜ਼ ਬਿਲਕੁਲ ਸੁਣਾਈ ਨਹੀਂ ਦਿੱਦੀ ਭਾਵੇਂ ਕਿ ਟ੍ਰੇਨ ਬਿਲਕੁਲ ਉਥੇ ਨੇੜਿਓਂ ਲੰਘਦੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੁੰਦਾ ਸਿਟੀ ਹੈਡਲਾਈਨਸ ਤੇ ਮੈਂ ਤੁਹਾਡੇ ਨਾਲ ਜੈ ਕੁਮਾਰ ਤੇ ਅੱਜ ਅਸੀਂ ਪਹੁੰਚੇ ਆ ਪਿੰਡ ਰਾਮਪੁਰਾ ਦੇ ਵਿੱਚ ਜਿੱਥੇ ਇੱਕ ਐਸਾ ਇਤਿਹਾਸਿਕ ਗੁਰਦੁਆਰਾ ਹੈ ਦੱਸਿਆ ਜਾਂਦਾ ਹੈ ਕਿ ਇੱਥੇ ਜਦੋਂ ਗੁਰੂ ਘਰ ਦੇ ਨਾਲ ਜਦੋਂ ਟ੍ਰੇਨ ਲੰਘਦੀ ਹੈ ਤਾਂ ਟ੍ਰੇਨ ਦੀ ਆਵਾਜ਼ ਜਿਹੜੀ ਉਹ ਬਿਲਕੁਲ ਮਿਊਟ ਹੋ ਜਾਂਦੀ ਹੈ ਉਸ ਟ੍ਰੇਨ ਦੀ ਆਵਾਜ਼ ਜਿਹੜੇ ਉਸ ਗੁਰੂ ਘਰ ਦੇ ਵਿੱਚ ਜਾਂਦੀ ਹੀ ਨਹੀਂ ਸੋ ਵਦੇਰੀ ਜਾਣਕਾਰੀ ਲਈ ਸਾਡੇ ਕੋਲ ਗਰੰਟੀ ਜੀ ਮੌਜੂਦ ਨੇ ਗੱਲ ਕਰਾਂਗੇ ਕਿ ਕਿਵੇਂ ਜਿਹੜਾ ਇਹ ਇਤਿਹਾਸਿਕ ਗੁਰਦੁਆਰਾ ਤੇ ਕਿਵੇਂ ਜਿਹੜੀ ਟ੍ਰੇਨ ਦੀ ਆਵਾਜ਼ਾਂ ਜੜੀਆਂ ਆਉਣੀ ਐ ਇੱਥੋਂ ਬੰਦ ਹੋਈ ਸਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ ਕਿਹਾ ਜਾਂਦਾ ਹੈ ਕਿ ਇੱਥੇ ਇਤਿਹਾਸਿਕ ਗੁਰਦੁਆਰਾ ਸੀਗਾ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਤੇ ਉਸ ਤੋਂ ਬਾਅਦ ਜਿਹੜੇ ਟ੍ਰੇਨ ਦੀਆਂ ਪਟੜੀਆਂ ਤੋਂ ਟ੍ਰੇਨ ਜਦੋਂ ਗੁਜ਼ਰਦੀ ਹੈ ਤਾਂ ਕਹਿੰਦੇ ਵੀ ਉਹ ਤਪ ਕੀਤੇ ਸੀਗੇ ਵੀ ਗੁਰੂ ਸਾਹਿਬਾਨਾਂ ਨੇ ਤੇ ਉਸ ਤੋਂ ਬਾਅਦ ਆਵਾਜ਼ ਜਿਹੜੀ ਉੱਥੋਂ ਮਿਊਟ ਹੋ ਗਈ ਬਿਲਕੁਲ ਕੀ ਵਾਕਈ ਇਸ ਤਰ੍ਹਾਂ ਦਾ ਇਤਿਹਾਸ ਹੈਗਾ ਇਸ ਪਾਵਨ ਪਵਿੱਤਰ ਅਸਥਾਨ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ ਜਦੋਂ ਮਾਛੀਵਾੜੇ ਦੀ ਧਰਤੀ ਤੋਂ ਚੱਲੇ ਨੇ ਭਾਈ ਗਨੀਖਾਂ ਭਾਈ ਨਵੀਖਾਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇਹਨਾਂ ਪੰਜਾਂ ਦੇ ਨਾਲ ਸਤਿਗੁਰੂ ਜੀ ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਚੱਲ ਕੇ ਲਲਕਲਾਂ ਕਟਾਣਾ ਸਾਹਿਬ ਹੁੰਦੇ ਹੋਏ ਇਸ ਰਾਮਪੁਰ ਪਿੰਡ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਨੇ ਇੱਥੇ ਇੱਕ ਰੇਰੂ ਦਾ ਦਰਖਤ ਹੁੰਦਾ ਸੀ ਜਿਹਦੇ ਹੇਠਾਂ ਸਤਿਗੁਰੂ ਜੀ ਦਾ ਪਲੰਘ ਰੱਖਿਆ ਗਿਆ ਸਤਿਗੁਰੂ ਜੀ ਨੇ ਆਰਾਮ ਕੀਤਾ ਇਸ ਰੇਰੂ ਦੇ ਦਰਖਤ ਤੇ ਹੇਠਾਂ ਸਤਿਗੁਰੂ ਜੀ ਬੈਠੇ ਸਨ ਉਸੇ ਰੇਰੂ ਦੇ ਦਰਖਤ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਦੀ ਪਿਆ ਸਤਗੁਰੂ ਜੀ ਜਦੋਂ ਇੱਥੇ ਪਹੁੰਚੇ ਨੇ ਇਸ ਪਿੰਡ ਦੇ ਵਿੱਚ ਇੱਕ ਬੱਚਾ ਜਿਹਦਾ ਨਾਮ ਸੀ ਭਾਰਾ ਮੱਲ ਉਹ ਆਪਣੀ ਮਾਂ ਦੇ ਨਾਲ ਆਇਆ ਭਾਈ ਗਨੀਖਾਂ ਭਾਈ ਨਵੀਖਾਂ ਦੋਵਾਂ ਨੇ ਸਤਗੁਰੂ ਜੀ ਦੇ ਦਰਸ਼ਨ ਕੀਤੇ ਮੱਥਾ ਟੇਕਿਆ ਦੁੱਧ ਪੇਟਾ ਕੀਤਾ ਸਤਗੁਰੂ ਜੀ ਨੇ ਦੁੱਧ ਛਕਿਆ ਤੇ ਪੁੱਛਣ ਲੱਗੇ ਬੱਚੇ ਨੂੰ ਪੁੱਤਰ ਤੇਰਾ ਨਾਮ ਕੀ ਹੈ ਬੱਚਾ ਕਹਿਣ ਲੱਗਾ ਸਤਗੁਰੂ ਜੀ ਮੈਨੂੰ ਸਾਰੇ ਭਾਰਾ ਭਾਰਾ ਕਹਿੰਦੇ ਨੇ ਮੇਰਾ ਨਾਮ ਭਾਰਾ ਮੱਲ ਹੈ ਅਰ ਅਸਲ ਦੇ ਵਿੱਚ ਮੈਂ ਕੱਖੋਂ ਹੋਣਾ ਭਾਰਾ ਜਿਹੜਾ ਉਹ ਮੇਰਾ ਚਾਚਾ ਜਗਤੀਆ ਆ ਜਿਹੜਾ ਪਿੰਡ ਦਾ ਚੌਧਰੀ ਹੈ ਨੰਬਰਦਾਰ ਹੈ ਉਹ ਸਾਨੂੰ ਵਸਣ ਨਹੀਂ ਦਿੰਦਾ ਉਹ ਸਾਨੂੰ ਬੜਾ ਤੰਗ ਕਰਦਾ ਹੈ ਅਸਲ ਦੇ ਵਿੱਚ ਉਹ ਭਾਰਾ ਹੈ ਨਾਮ ਮੇਰਾ ਭਾਰਾ ਮੱਲ ਹੈ ਸਤਗੁਰੂ ਜੀ ਕਹਿਣ ਲੱਗੇ ਬੱਚਿਆ ਤੇਰਾ ਨਾਮ ਜਿਹੜਾ ਹੈ ਭਾਰਾ ਵੀ ਹੈ ਤੇ ਮੱਲ ਵੀ ਹੈ ਤੂੰ ਮੱਲ ਵੀ ਬਹੁਤ ਤਕੜਾ ਹੋਵੇਂਗਾ ਤੇ ਭਾਰਾ ਵੀ ਬਹੁਤ ਹੋਵੇਗਾ ਤੇਰੀ ਕੁੱਲ ਜਿਹੜੀ ਹੈ ਬਹੁਤ ਵਧੇਗੀ ਸਤਗੁਰੂ ਜੀ ਦੇ ਇਸ ਵਰਦਾਨ ਦੇਣ ਦੇ ਨਾਲ ਭਾਈ ਭਾਰਾਮਲ ਦੀ ਜਿਹੜੀ ਕੁੱਲ ਹੈ ਉਹ ਸਾਰੇ ਇਸ ਨਗਰ ਦੇ ਵਿੱਚ ਅੱਜ ਵਸ ਰਹੀ ਹੈ ਬਹੁਤ ਜ਼ਿਆਦਾ ਉਹਦਾ ਪਸਾਰਾ ਹੋਇਆ ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦੀ ਕੁੱਲ ਦੇ ਵਿੱਚ ਤਿੰਨ ਪੱਤियां ਇਸ ਪਿੰਡ ਦੇ ਵਿੱਚ ਨੇ ਬਾਬਾ ਆਸਾ ਬਾਬਾ ਹੁਸ਼ਿਆਰਾ ਤੇ ਬਾਬਾ ਚੰਦੂ ਜੀ ਉਹਨਾਂ ਤਿੰਨਾਂ ਦੇ ਨਾਮ ਦੇ ਉੱਤੇ ਤਿੰਨ ਪੱਤियां ਇਸ ਪਿੰਡ ਦੇ ਵਿੱਚ ਵਸਦੀਆਂ ਨੇ ਸਤਿਗੁਰੂ ਜੀ ਇਸ ਸਥਾਨ ਦੇ ਉੱਤੇ ਪਹੁੰਚੇ ਨੇ ਇੱਥੋਂ ਸਤਿਗੁਰੂ ਜੀ ਅੱਗੇ ਕਨੇਚ ਦੀ ਧਰਤੀ ਵੱਲ ਨੂੰ ਜਾਂਦੇ ਨੇ ਸਤਿਗੁਰੂ ਜੀ ਦੇ ਜਾਣ ਤੋਂ ਬਾਅਦ ਤਕਰੀਬਨ ਸੰਤ ਬਾਬਾ ਅਤਰ ਸਿੰਘ ਜੀ ਨੇ ਆਣ ਕੇ ਇਸ ਅਸਥਾਨ ਨੂੰ ਆਬਾਦ ਕੀਤਾ ਇਹ ਅਸਥਾਨ ਜਿਹੜਾ ਲੰਮਾ ਸਮਾਂ ਤੱਕ ਬੇਆਬਾਦ ਪਿਆ ਰਿਹਾ ਸੰਤ ਬਾਬਾ ਅਤਰ ਸਿੰਘ ਜੀ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਪੈਨਸ਼ਨ ਆ ਕੇ ਉਹਨਾਂ ਨੇ ਇਸ ਅਸਥਾਨ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ ਇਸ ਅਸਥਾਨ ਦੀ ਸੇਵਾ ਸੰਭਾਲ ਉਹਨਾਂ ਨੇ ਤਕਰੀਬਨ 20 ਸਾਲ ਦੇ ਤਕਰੀਬਨ ਇੱਥੇ ਤਪ ਕੀਤਾ ਸੇਵਾ ਕੀਤੀ ਉਹਨਾਂ ਨੇ ਜਦੋਂ ਇਸ ਅਸਥਾਨ ਦੇ ਉੱਤੇ ਰਹਿ ਕੇ ਸੇਵਾ ਪ੍ਰਾਰੰਭ ਕੀਤੀ ਇਹ ਸਾਰਾ ਸਥਾਨ ਜੰਗਲ ਦੇ ਵਿੱਚ ਸੀ ਆਲੇ-ਦੁਆਲੇ ਜੰਗਲ ਬਿਆਬਨ ਪਿਆ ਸੀ ਉਹਨਾਂ ਸਮਿਆਂ ਦੇ ਵਿੱਚ ਸੜਕਾਂ ਆਦਕ ਨਹੀਂ ਸਨ ਹੁੰਦੀਆਂ ਬਾਬਾ ਅਤਰ ਸਿੰਘ ਜੀ ਇਥੋਂ ਨੇੜੇ ਸਥਾਨ ਹੈ ਗੋਖੇ ਦੀ ਛਪੜੀ ਉੱਥੇ ਜਾ ਕੇ ਤਪ ਕਰਿਆ ਕਰਦੇ ਸਨ ਬੇਰੀ ਦੇ ਦਰਖਤ ਦੇ ਹੇਠਾਂ ਬੈਠ ਕੇ ਉਸ ਤੋਂ ਅੱਗੇ ਸਥਾਨ ਹੈ ਗੁਰਦੁਆਰਾ ਪੱਕਾ ਪੂਰਾ ਸਾਹਿਬ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਰਾਤ ਨੂੰ ਥੋੜੇ ਸਮੇਂ ਦੇ ਲਈ ਆਰਾਮ ਕਰਦੇ ਸਨ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ ਉੱਥੇ ਦਾ ਜਿਹੜਾ ਇਹ ਇਤਿਹਾਸ ਆਪ ਜੀ ਨੇ ਦੱਸਿਆ ਵੀ ਉੱਥੇ ਜਿਹੜੀ ਟ੍ਰੇਨ ਹੈ ਉਹਦੀ ਆਵਾਜ਼ ਨਹੀਂ ਆਉਂਦੀ ਜਦੋਂ ਸੰਤ ਬਾਬਾ ਅਤਰ ਸਿੰਘ ਜੀ ਤਪ ਕਰਿਆ ਕਰਦੇ ਸਨ ਉਦੋਂ ਟ੍ਰੇਨਾਂ ਉਸ ਸਥਾਨ ਦੇ ਬਹੁਤ ਨੇੜੇ ਲੰਘਿਆ ਕਰਦੀਆਂ ਸਨ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਭਜਨ ਦੇ ਤਪ ਬੰਦਗੀ ਦੇ ਪ੍ਰਤਾਪ ਦਾ ਸਦਕਾ ਉਸ ਸਥਾਨ ਤੇ ਅੱਜ ਤੱਕ ਪੋਰਾ ਸਾਹਿਬ ਦੇ ਅੰਦਰ ਟ੍ਰੇਨ ਦੀ ਆਵਾਜ਼ ਬਿਲਕੁਲ ਸੁਣਾਈ ਨਹੀਂ ਦਿੱਦੀ ਭਾਵੇਂ ਕਿ ਟ੍ਰੇਨ ਬਿਲਕੁਲ ਉੱਥੇ ਨੇੜੇੋਂ ਲੰਘਦੀ ਹੈ ਇਹ ਪੱਕਾ ਪੋਰਾ ਸਾਹਿਬ ਦਾ ਇਤਿਹਾਸ ਹੈ ਇਸੇ ਤਰ੍ਹਾਂ ਗੋਖੇ ਦੀ ਛਪੜੀ ਦੇ ਉੱਤੇ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਬੈਠ ਕੇ ਤਪ ਕਰਿਆ ਕਰਦੇ ਸਨ ਭਜਨ ਬੰਦਗੀ ਕਰਿਆ ਕਰਦੇ ਸਨ ਜਦੋਂ ਭੰਦਰ ਬੰਦਗੀ ਦੇ ਵਿੱਚ ਲੀਨ ਹੁੰਦੇ ਸਨ ਉਥੇ ਜਿਹੜੇ ਜ਼ਿਮੀਦਾਰ ਆਲੇ-ਦੁਆਲੇ ਖੇਤਾਂ ਦੇ ਵਿੱਚ ਹਲ ਵਾਹਿਆ ਕਰਦੇ ਸਨ ਬਲਦਾਂ ਤੇ ਜਿਹੜੇ ਕੁੱਤੇ ਦੀ ਆਵਾਜ਼ ਹੈ ਟੱਕ ਟੱਕ ਦੀ ਜਿਹੜੀ ਆਵਾਜ਼ ਹੈ ਉਹਦੇ ਚੱਲਣ ਦੇ ਨਾਲ ਆਇਆ ਕਰਦੀ ਸੀ ਬਾਬਾ ਜੀ ਦੇ ਬਚਨਾਂ ਦੇ ਨਾਲ ਸੰਤ ਬਾਬਾ ਅਤਰ ਸਿੰਘ ਜੀ ਦੇ ਕੀਤੇ ਹੋਏ ਬਚਨਾਂ ਦਾ ਸਦਕਾ ਉਥੇ ਇਹ ਜਿਹੜੀ ਹਲ ਦੇ ਕੁੱਤੇ ਦੀ ਆਵਾਜ਼ ਹੈ ਇਹ ਵੀ ਖਾਮੋਸ਼ ਹੋ ਗਈ ਇਹ ਆਵਾਜ਼ ਆਉਣੀ ਬੰਦ ਹੋਈ ਇਹ ਸਾਰੀਆਂ ਸੰਤ ਬਾਬਾ ਅਤਰ ਸਿੰਘ ਜੀ ਦੀਆਂ ਕੀਤੀਆਂ ਕਮਾਈਆਂ ਨੇ ਉਹਨਾਂ ਤੋਂ ਬਾਅਦ ਉਹਨਾਂ ਤੋਂ ਵਰਸਾਏ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਇਹਨਾਂ ਅਸਥਾਨਾਂ ਦੀ ਸੇਵਾ ਸੰਭਾਲ ਕੀਤੀ ਇਹ ਮੌਜੂਦਾ ਆਲੀਸ਼ਾਨ ਬਿਲਡਿੰਗ ਜਿਹੜੀ ਗੁਰੂ ਘਰ ਦੀ ਆਪ ਦੇਖ ਰਹੇ ਹੋ ਇਹ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਬਣਾਉਣੀ ਕੀਤੀ ਆਪਣੇ ਜਿਉਂਦਿਆਂ ਦੀ ਸੰਤ ਬਾਬਾ ਭਗਵਾਨ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਬਣੇ ਤੇ ਉਸ ਤੋਂ ਬਾਅਦ ਸੱਚਖੰਡ ਗਮਨ ਤੋਂ ਪਹਿਲਾਂ ਉਹਨਾਂ ਨੇ ਇਸ ਅਸਥਾਨ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੱਕ ਬੜੇ ਸੁਚੱਜੇ ਸੁਚਾਰੂ ਢੰਗ ਦੇ ਨਾਲ ਸਾਰੇ ਪ੍ਰਬੰਧ ਨੂੰ ਚਲਾ ਰਹੀ ਹੈ ਇੱਥੇ ਲੰਗਰਾਂ ਦੇ ਪ੍ਰਬੰਧ ਦੇ ਸੰਗਤ ਦੀ ਰਿਹائش ਦੇ ਵਾਸਤੇ ਸਰਾਆਂ ਦਾ ਪ੍ਰਬੰਧ ਕੀਤਾ ਗਿਆ ਕਮਰੇ ਬਣਾਏ ਗਏ ਨੇ ਹਰ ਵੇਲੇ ਸੰਗਤਾਂ ਜੜੀਆਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜੜੀਆਂ ਦਰਸ਼ਨ ਕਰਨ ਆਉਂਦੀਆਂ ਨੇ ਸਤਿਗੁਰੂ ਜੀ ਦੇ ਪਾਵਨ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਵਾਉਂਦੀਆਂ ਨੇ ਸੰਗਤ ਦੀਆਂ ਮੰਦੇ ਮੁਰਾਦਾਂ ਇਸ ਅਸਥਾਨ ਤੇ ਪੂਰੀਆਂ ਹੁੰਦੀਆਂ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਮ ਠੀਕ ਹੈ